ਤਾਂ ਇਸ ਸਮੇਂ ਹਾਕੀ ਦੇ ਗਰਾਊਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਭਾਰਤ ਦੀ ਟੀਮ ਨੇ ਪਾਕਿਸਤਾਨ ਨੂੰ ਮਾਤ ਦਿੱਤੀ ਹੈ। ਏਸ਼ੀਅਨ ਚੈਂਪੀਅਨਸ ਟਰਾਫੀ ਦੇ ਵਿੱਚ ਮੁਕਾਬਲਾ ਖੇਡਿਆ ਜਾ ਰਿਹਾ ਸੀ ਤੇ ਭਾਰਤ ਨੇ ਦੋ ਇੱਕ ਦੇ ਨਾਲ ਇਸ ਮੁਕਾਬਲੇ ਨੂੰ ਜਿੱਤਿਆ। ਦੱਸ ਦਈਏ ਕਿ ਓਲੰਪਿਕ ਖੇਡਾਂ ਦੇ ਵਿੱਚ ਮੈਡਲ ਜਿੱਤਣ ਤੋਂ ਬਾਅਦ ਇੱਕ ਹੋਰ ਵੱਡਾ ਟੂਰਨਾਮੈਂਟ ਭਾਰਤੀ ਹਾਕੀ ਟੀਮ ਖੇਡ ਰਹੀ ਆ ਤੇ ਇਸ ਮੁਕਾਬਲੇ ਦੇ ਵਿੱਚ ਵੀ ਭਾਰਤ ਦੀ ਟੀਮ ਦੇ ਵੱਲੋਂ ਸ਼ਾਨਦਾਰ ਖੇਡ ਦਿਖਾਈ ਗਈ ਆ ਤੇ ਦੋ ਇੱਕ ਦੇ ਨਾਲ ਇਸ ਮੁਕਾਬਲੇ ਨੂੰ ਜਿੱਤਿਆ। ਦੱਸ ਦਈਏ ਕਿ ਹਰਮਨ ਹਰਮਨਪ੍ਰੀਤ ਸਿੰਘ ਦੀ ਕਪਤਾਨੀ ਦੇ ਵਿੱਚ ਭਾਰਤੀ ਟੀਮ ਇਸ ਚੈਂਪੀਅਨਸ਼ਿਪ ਦੇ ਵਿੱਚ ਖੇਡ ਰਹੀ ਆ ਅਤੇ ਪਾਕਿਸਤਾਨ ਨੂੰ ਦੋ ਇੱਕ ਦੇ ਨਾਲ ਮਾਤ ਦਿੱਤੀ ਆ। ਉੱਥੇ ਹੀ ਅਹਿਮ ਗੱਲ ਇਹ ਹੈ ਕਿ ਭਾਰਤ ਨੇ ਆਪਣੇ ਹੁਣ ਤੱਕ ਪੰਜੋਂ ਮੁਕਾਬਲੇ ਜਿੱਤੇ ਨੇ ਅਤੇ ਸੈਮੀਫਾਈਨਲ ਦੇ ਵਿੱਚ ਐਂਟਰੀ ਕਰ ਲਈ ਹੈ। ਤਾਂ ਦੱਸ ਦਈਏ ਕਿ ਭਾਰਤ ਦੀ ਟੀਮ ਏਸ਼ੀਅਨ ਚੈਂਪੀਅਨਸ਼ਿਪ ਦੇ ਸੈਮੀਫਾਈਨਲ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਬਿਨਾਂ ਕੋਈ ਮੁਕਾਬਲਾ ਹਾਰੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਹਾਕੀ ਦੇ ਗਰਾਊਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਹਾਕੀ ਦੀ ਟੀਮ ਉਸੇ ਬੁਲੰਦੀਆਂ ਨੂੰ ਛੂੰਹਦੀ ਹੋਈ ਨਜ਼ਰ ਆ ਰਹੀ ਹੈ, ਜੋ ਪਹਿਲਾਂ ਜ਼ਿਕਰ ਹੁੰਦਾ ਸੀ ਕਿ ਭਾਰਤ ਦੀ ਹਾਕੀ ਟੀਮ ਹਮੇਸ਼ਾ ਵੱਡੇ ਟੂਰਨਾਮੈਂਟਸ ਦੇ ਵਿੱਚ ਵਧੀਆ ਪਰਫਾਰਮੈਂਸ ਦਿੰਦੀ ਆ ਤੇ ਮੈਡਲ ਜਿੱਤਦੀ ਆ। ਤਾਂ ਇੱਕ ਵਾਰ ਫਿਰ ਤੋਂ ਉਮੀਦਾਂ ਜਾਗੀਆਂ ਨੇ। ਦੱਸ ਦਈਏ ਕਿ ਭਾਰਤ ਨੇ ਪੰਜ ਮੁਕਾਬਲੇ ਖੇਡਿਆ ਤੇ ਪੰਜੋਂ ਜਿੱਤਿਆ ਤੇ ਸਤਾਰਾਂ ਦੀ ਜੋ ਪੰਦਰਾਂ ਪੁਆਇੰਟ ਨੇ ਭਾਰਤੀ ਟੀਮ ਦੇ ਕੋਲੇ ਇਸ ਟਾਈਮ, ਪੰਦਰਾਂ ਪੁਆਇੰਟ ਨੇ ਤੇ ਪੂਲ ਦੇ ਵਿੱਚ ਸਭ ਤੋਂ ਉੱਪਰ ਆ। ਦੱਸ ਦਈਏ ਕਿ ਭਾਰਤ ਦਾ ਜਿਹੜਾ ਮੁਕਾਬਲਾ ਅੱਜ ਪਾਕਿਸਤਾਨ ਦੇ ਨਾਲ ਸੀ, ਦੋ ਇੱਕ ਦੇ ਨਾਲ ਭਾਰਤ ਨੇ ਇਸ ਮੁਕਾਬਲੇ ਨੂੰ ਜਿੱਤਿਆ ਅਤੇ ਬੜੀ ਸ਼ਾਨਦਾਰ ਖੇਡ ਭਾਰਤੀ ਟੀਮ ਦੇ ਵੱਲੋਂ ਦਿਖਾਈ ਗਈ ਆ। ਜੇਕਰ ਮੁਕਾਬਲੇ ਦੀ ਗੱਲ ਕਰੀਏ ਤਾਂ ਪੰਜਾਹ ਪਰਸੈਂਟ ਬਾਲ ਭਾਰਤੀ ਖਿਡਾਰੀਆਂ ਦੇ ਕੋਲ ਰਹੀ ਹੈ, ਜਦਕਿ ਚੁਤਾਲੀ ਪਰਸੈਂਟ ਬਾਲ ਪਾਕਿਸਤਾਨ ਦੇ ਖਿਡਾਰੀ ਆਪਣੇ ਕੋਲ ਹੋਲਡ ਦੇ ਵਿੱਚ ਰੱਖਣ ਦੇ ਵਿੱਚ ਕਾਮਯਾਬ ਰਹੇ ਨੇ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਦੱਸ ਦਈਏ ਕਿ ਅੱਜ ਦੇ ਜਿਹੜੇ ਮੁਕਾਬਲੇ ਖੇਡੇ ਗਏ ਸੀ, ਤਿੰਨ ਮੁਕਾਬਲੇ ਸੀ ਤੇ ਭਾਰਤੀ ਟੀਮ ਦਾ ਮੁਕਾਬਲਾ ਪਾਕਿਸਤਾਨ ਦੇ ਨਾਲ ਸੀ ਅਤੇ ਭਾਰਤ ਨੇ ਦੋ ਇੱਕ ਦੇ ਨਾਲ ਇਸ ਮੁਕਾਬਲੇ ਦੇ ਵਿੱਚ ਜਿੱਤ ਹਾਸਲ ਕੀਤੀ ਆ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਭਾਰਤੀ ਟੀਮ ਦੇ ਵੱਲੋਂ ਹਰਮਨਪ੍ਰੀਤ ਸਿੰਘ ਦੇ ਵੱਲੋਂ ਪੈਨਲਟੀ ਕਾਰਨਰ ਨੂੰ ਗੋਲ ਦੇ ਵਿੱਚ ਤਬਦੀਲ ਕੀਤਾ ਗਿਆ ਸੀ ਫਸਟ ਅਤੇ ਸੈਕੰਡ ਕੁਆਟਰ ਦੇ ਵਿੱਚ। ਤਾਂ ਦੋ ਗੋਲ ਨੇ ਜਿਹੜੇ ਭਾਰਤੀ ਟੀਮ ਨੇ ਕਾਰਨਰ ਜ਼ਰੀਏ ਕੀਤੇ। ਉੱਥੇ ਹੀ ਜੇਕਰ ਪਾਕਿਸਤਾਨੀ ਟੀਮ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਸੱਤ ਪੈਨਲਟੀ ਕਾਰਨਰ ਮਿਲੇ ਸੀ, ਪਰ ਇੱਕ ਵੀ ਗੋਲ ਦੇ ਵਿੱਚ ਤਬਦੀਲ ਨਹੀਂ ਹੋ ਸਕਿਆ। ਪਾਕਿਸਤਾਨ ਦੀ ਟੀਮ ਦੇ ਵੱਲੋਂ ਇੱਕ ਗੋਲ ਕੀਤਾ ਗਿਆ ਸੀ ਤੇ ਇੱਕੋ ਇੱਕ ਗੋਲ ਜੋ ਮੈਦਾਨ ਦੇ ਰਾਹੀਂ ਕੀਤਾ ਗਿਆ, ਯਾਨੀ ਕਿ ਬਿਨਾਂ ਕਿਸੇ ਪੈਨਲਟੀ ਕਾਰਨਰ ਦੇ ਗੋਲ ਹੋਇਆ ਸੀ। ਤਾਂ ਪਾਕਿਸਤਾਨ ਦੇ ਵੱਲੋਂ ਇੱਕ ਗੋਲ ਕੀਤਾ ਗਿਆ ਤੇ ਭਾਰਤੀ ਟੀਮ ਦੇ ਵੱਲੋਂ ਦੋ ਗੋਲ ਕੀਤੇ ਗਏ ਤੇ ਦੋਵੇਂ ਸਰਪੰਚ ਸਾਹਿਬ ਯਾਨੀ ਕਿ ਕਪਤਾਨ ਹਰਮਨਪ੍ਰੀਤ ਸਿੰਘ ਦੇ ਵੱਲੋਂ ਕੀਤੇ ਗਏ ਨੇ। ਤਾਂ ਅਹਿਮ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਭਾਰਤੀ ਟੀਮ ਦਾ ਜਲਵਾ ਜਿਹੜਾ ਉਹ ਦੇਖਣ ਨੂੰ ਮਿਲਿਆ ਫਿਰ ਤੋਂ ਹਾਕੀ ਦੇ ਮੈਦਾਨ ਦੇ ਵਿੱਚ। ਫਿਰ ਤੋਂ ਭਾਰਤੀ ਟੀਮ ਦੇ ਵੱਲੋਂ ਕਮਾਲ ਕੀਤੀ ਗਿਆ ਤੇ ਚੈਂਪੀਅਨਸ ਟਰਾਫੀ ਦੇ ਮੁਕਾਬਲੇ ਖੇਡੇ ਜਾ ਰਹੇ ਆ ਤੇ ਬਿਨਾਂ ਕੋਈ ਮੁਕਾਬਲਾ ਹਾਰੇ ਭਾਰਤੀ ਟੀਮ ਹੁਣ ਸੈਮੀਫਾਈਨਲ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਆ। ਤਾਂ ਦੱਸਦੇ ਕਿ ਜਾਪਾਨ ਦੇ ਵਿੱਚ, ਮਾਫ ਕਰਨਾ, ਸੈਮੀਫਾਈਨਲ ਦੇ ਵਿੱਚ ਜਿਹੜਾ ਟੀਮ ਨੇ ਐਂਟਰੀ ਕੀਤੀ ਹੈ ਤੇ ਬਿਨਾਂ ਕੋਈ ਮੁਕਾਬਲਾ ਹਾਰੇ ਪੰਜ ਮੁਕਾਬਲੇ ਖੇਡੇ ਗਏ ਨੇ ਹੁਣ ਤੱਕ, ਪੰਜੋ ਦੇ ਪੰਜੋ ਭਾਰਤੀ ਟੀਮ ਨੇ ਜਿੱਤੇ ਨੇ ਤੇ ਅੱਜ ਪਾਕਿਸਤਾਨ ਦੇ ਨਾਲ ਬੜਾ ਅਹਿਮ ਮੁਕਾਬਲਾ ਸੀ। ਦੂਜੇ ਪਾਸੇ ਜੇਕਰ ਪਾਕਿਸਤਾਨ ਦੀ ਟੀਮ ਦੀ ਗੱਲ ਕਰੀਏ ਤਾਂ ਉਹਨਾਂ ਦੇ ਲਈ ਇਹ ਮੁਕਾਬਲਾ ਕਰੋ ਜਾਂ ਮਰੋ ਵਾਲਾ ਸੀ ਅਤੇ ਜਿੱਤ ਹਾਸਲ ਕਰਨਾ ਬਹੁਤ ਜ਼ਰੂਰੀ ਸੀ ਪਾਕਿਸਤਾਨ ਦੇ ਲਈ, ਪਰ ਭਾਰਤ ਨੇ ਸ਼ਾਨਦਾਰ ਖੇਡ ਦਿਖਾ ਕੇ ਪਾਕਿਸਤਾਨ ਦਾ ਜੋ ਇੱਥੇ ਪਾਕਿਸਤਾਨ ਨੂੰ ਮੈਚ ਹਰਾਇਆ। ਦੱਸਦੀ ਕਿ ਬੜੀ ਸ਼ਾਨਦਾਰ ਖੇਡ ਜਿਹੜੀ ਭਾਰਤੀ ਖਿਡਾਰੀਆਂ ਦੇ ਵੱਲੋਂ ਦਿਖਾਈ ਗਈ ਆ। ਜੇਕਰ ਓਲੰਪਿਕਸ ਦੀ ਗੱਲ ਕਰੀਏ ਤਾਂ ਕੁਝ ਸਮਾਂ ਪਹਿਲਾਂ ਹੀ ਭਾਰਤੀ ਟੀਮ ਦੇ ਵੱਲੋਂ ਸ਼ਾਨਦਾਰ ਖੇਡ ਦਿਖਾਈ ਗਈ ਸੀ ਅਤੇ ਕਾਂਸੀ ਦਾ ਤਗਮਾ ਭਾਰਤ ਦੀ ਟੀਮ ਨੇ ਜਿੱਤਿਆ ਸੀ ਤੇ ਹੁਣ ਇੱਕ ਹੋਰ ਵੱਡੇ ਟੂਰਨਾਮੈਂਟ ਦੇ ਵਿੱਚ ਭਾਰਤ ਦੀ ਹਾਕੀ ਟੀਮ ਦੇ ਵੱਲੋਂ ਇੱਕ ਕਮਾਲ ਦਿਖਾਇਆ ਜਾ ਰਿਹਾ ਤੇ ਭਾਰਤੀ ਟੀਮ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਆ। ਤਾਂ ਦੱਸ ਦਈਏ ਕਿ ਹਰਮਨਪ੍ਰੀਤ ਸਿੰਘ ਦੇ ਵੱਲੋਂ ਦੋ ਗੋਲ ਜਿਹੜੇ ਕੀਤੇ ਗਏ ਸੀ। ਭਾਰਤੀ ਹਾਕੀ ਟੀਮ ਨੇ ਸ਼ਾਨਦਾਰ ਖੇਡ ਦਿਖਾਉਂਦਿਆਂ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਵੀ ਐਂਟਰੀ ਕਰ ਲਈ। ਤਾਂ ਪਾਕਿਸਤਾਨ ਦੇ ਲਈ ਕਰੋ ਜਾਂ ਮਰੋ ਵਾਲੀ ਸਥਿਤੀ ਸੀ। ਦੱਸ ਦਈਏ ਕਿ ਏਸ਼ੀਆਈ ਚੈਂਪੀਅਨਸ਼ਿਪ ਦੇ ਵਿੱਚ ਭਾਰਤ ਦੀ ਟੀਮ ਨੇ ਹੁਣ ਪੰਜ ਮੁਕਾਬਲੇ ਖੇਡ ਕੇ ਪੰਜੋਂ ਜਿੱਤ ਲਏ ਨੇ ਅਤੇ ਸੈਮੀਫਾਈਨਲ ਦੇ ਵਿੱਚ ਐਂਟਰੀ ਕਰ ਲਈ ਆ। ਤਾਂ ਦੱਸ ਦਈਏ ਕਿ ਓਲੰਪਿਕ ਖੇਡਾਂ ਦੇ ਵਿੱਚ ਵੀ ਭਾਰਤ ਦੀ ਟੀਮ ਦੇ ਵੱਲੋਂ ਸ਼ਾਨਦਾਰ ਖੇਡ ਦਿਖਾਈ ਗਈ ਸੀ ਤੇ ਭਾਰਤ ਨੇ ਉਸ ਸਮੇਂ ਕਾਂਸੀ ਦਾ ਤਗਮਾ ਜਿੱਤਿਆ ਸੀ। ਲਗਾਤਾਰ ਦੋ ਓਲੰਪਿਕ ਖੇਡਾਂ ਦੇ ਵਿੱਚ ਭਾਰਤ ਦੀ ਟੀਮ ਦੇ ਵੱਲੋਂ ਤਗਮਾ ਜਿੱਤਿਆ ਗਿਆ ਤੇ ਹੁਣ ਚੈਂਪੀਅਨਸ਼ਿਪ ਚੈਂਪੀਅਨਸ਼ਿਪ ਹੈ ਜੋ ਏਸ਼ੀਅਨ ਟਰੋਫੀ, ਉਸ ਦੇ ਵਿੱਚ ਵੀ ਉਮੀਦ ਕੀਤੀ ਜਾ ਰਹੀ ਹੈ ਕਿ ਭਾਰਤ ਦੀ ਟੀਮ ਗੋਲਡ ਜਿੱਤੇਗੀ। ਜੇਕਰ ਏਸ਼ੀਅਨ ਖੇਡਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਵੀ ਭਾਰਤ ਦੀ ਟੀਮ ਦੇ ਵੱਲੋਂ ਗੋਲਡ ਮੈਡਲ ਜਿੱਤਿਆ ਗਿਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਇਹੀ ਉਮੀਦਾਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਟਰੋਫੀ ਦੇ ਵਿੱਚ ਵੀ, ਏਸ਼ੀਆ ਚੈਂਪੀਅਨਸ਼ਿਪ ਟਰੋਫੀ ਦੇ ਵਿੱਚ ਵੀ ਭਾਰਤ ਦੀ ਟੀਮ ਗੋਲਡ ਮੈਡਲ ਜਿੱਤੇਗੀ। ਤਾਂ ਇਸ ਸਮੇਂ ਹਾਕੀ ਦੇ ਗਰਾਊਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਭਾਰਤ ਦੀ ਟੀਮ ਨੇ ਪਾਕਿਸਤਾਨ ਨੂੰ ਮਾਤ ਦਿੱਤੀ ਹੈ। ਏਸ਼ੀਅਨ ਚੈਂਪੀਅਨਸ ਟਰਾਫੀ ਦੇ ਵਿੱਚ ਮੁਕਾਬਲਾ ਖੇਡਿਆ ਜਾ ਰਿਹਾ ਸੀ ਤੇ ਭਾਰਤ ਨੇ ਦੋ ਇੱਕ ਦੇ ਨਾਲ ਇਸ ਮੁਕਾਬਲੇ ਨੂੰ ਜਿੱਤਿਆ। ਦੱਸ ਦਈਏ ਕਿ ਓਲੰਪਿਕ ਖੇਡਾਂ ਦੇ ਵਿੱਚ ਮੈਡਲ ਜਿੱਤਣ ਤੋਂ ਬਾਅਦ ਇੱਕ ਹੋਰ ਵੱਡਾ ਟੂਰਨਾਮੈਂਟ ਭਾਰਤੀ ਹਾਕੀ ਟੀਮ ਖੇਡ ਰਹੀ ਆ ਤੇ ਇਸ ਮੁਕਾਬਲੇ ਦੇ ਵਿੱਚ ਵੀ ਭਾਰਤ ਦੀ ਟੀਮ ਦੇ ਵੱਲੋਂ ਸ਼ਾਨਦਾਰ ਖੇਡ ਦਿਖਾਈ ਗਈ ਆ ਤੇ ਦੋ ਇੱਕ ਦੇ ਨਾਲ ਇਸ ਮੁਕਾਬਲੇ ਨੂੰ ਜਿੱਤਿਆ। ਦੱਸ ਦਈਏ ਕਿ ਹਰਮਨ ਹਰਮਨਪ੍ਰੀਤ ਸਿੰਘ ਦੀ ਕਪਤਾਨੀ ਦੇ ਵਿੱਚ ਭਾਰਤੀ ਟੀਮ ਇਸ ਚੈਂਪੀਅਨਸ਼ਿਪ ਦੇ ਵਿੱਚ ਖੇਡ ਰਹੀ ਆ ਅਤੇ ਪਾਕਿਸਤਾਨ ਨੂੰ ਦੋ ਇੱਕ ਦੇ ਨਾਲ ਮਾਤ ਦਿੱਤੀ ਆ। ਉੱਥੇ ਅਹਿਮ ਗੱਲ ਇਹ ਹੈ ਕਿ ਭਾਰਤ ਨੇ ਆਪਣੇ ਹੁਣ ਤੱਕ ਪੰਜੋਂ ਮੁਕਾਬਲੇ ਜਿੱਤੇ ਨੇ ਅਤੇ ਸੈਮੀਫਾਈਨਲ ਦੇ ਵਿੱਚ ਐਂਟਰੀ ਕਰ ਲਈ ਆ। ਤਾਂ ਦੱਸ ਦਈਏ ਕਿ ਭਾਰਤ ਦੀ ਟੀਮ ਏਸ਼ੀਅਨ ਚੈਂਪੀਅਨਸ਼ਿਪ ਦੇ ਸੈਮੀਫਾਈਨਲ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਬਿਨਾਂ ਕੋਈ ਮੁਕਾਬਲਾ ਹਾਰੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਹਾਕੀ ਦੇ ਗਰਾਊਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਹਾਕੀ ਦੀ ਟੀਮ ਉਸੇ ਬੁਲੰਦੀਆਂ ਨੂੰ ਛੂੰਹਦੀ ਹੋਈ ਨਜ਼ਰ ਆ ਰਹੀ ਹੈ, ਜੋ ਪਹਿਲਾਂ ਜ਼ਿਕਰ ਹੁੰਦਾ ਸੀ ਕਿ ਭਾਰਤ ਦੀ ਹਾਕੀ ਟੀਮ ਹਮੇਸ਼ਾ ਵੱਡੇ ਟੂਰਨਾਮੈਂਟਸ ਦੇ ਵਿੱਚ ਵਧੀਆ ਪਰਫਾਰਮੈਂਸ ਦਿੰਦੀ ਆ ਤੇ ਮੈਡਲ ਜਿੱਤਦੀ ਆ। ਤਾਂ ਇੱਕ ਵਾਰ ਫਿਰ ਤੋਂ ਉਮੀਦਾਂ ਜਾਗੀਆਂ ਨੇ। ਦੱਸ ਦਈਏ ਕਿ ਭਾਰਤ ਨੇ ਪੰਜ ਮੁਕਾਬਲੇ ਖੇਡਿਆ ਤੇ ਪੰਜੋਂ ਜਿੱਤਿਆ ਤੇ ਸਤਾਰਾਂ ਦੀ ਜੋ ਪੰਦਰਾਂ ਪੁਆਇੰਟ ਨੇ ਭਾਰਤੀ ਟੀਮ ਦੇ ਕੋਲੇ ਇਸ ਟਾਈਮ, ਪੰਦਰਾਂ ਪੁਆਇੰਟ ਨੇ ਤੇ ਪੂਲ ਦੇ ਵਿੱਚ ਸਭ ਤੋਂ ਉੱਪਰ ਆ। ਦੱਸ ਦਈਏ ਕਿ ਭਾਰਤ ਦਾ ਜਿਹੜਾ ਮੁਕਾਬਲਾ ਅੱਜ ਪਾਕਿਸਤਾਨ ਦੇ ਨਾਲ ਸੀ, ਦੋ ਇੱਕ ਦੇ ਨਾਲ ਭਾਰਤ ਨੇ ਇਸ ਮੁਕਾਬਲੇ ਨੂੰ ਜਿੱਤਿਆ ਅਤੇ ਬੜੀ ਸ਼ਾਨਦਾਰ ਖੇਡ ਭਾਰਤੀ ਟੀਮ ਦੇ ਵੱਲੋਂ ਦਿਖਾਈ ਗਈ ਆ। ਜੇਕਰ ਮੁਕਾਬਲੇ ਦੀ ਗੱਲ ਕਰੀਏ ਤਾਂ ਪੰਜਾਹ ਪਰਸੈਂਟ ਬਾਲ ਭਾਰਤੀ ਖਿਡਾਰੀਆਂ ਦੇ ਕੋਲ ਰਹੀ ਹੈ, ਜਦਕਿ ਚੁਤਾਲੀ ਪਰਸੈਂਟ ਬਾਲ ਪਾਕਿਸਤਾਨ ਦੇ ਖਿਡਾਰੀ ਆਪਣੇ ਕੋਲ ਹੋਲਡ ਦੇ ਵਿੱਚ ਰੱਖਣ ਦੇ ਵਿੱਚ ਕਾਮਯਾਬ ਰਹੇ ਨੇ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਦੱਸ ਦਈਏ ਕਿ ਅੱਜ ਦੇ ਜਿਹੜੇ ਮੁਕਾਬਲੇ ਖੇਡੇ ਗਏ ਸੀ, ਤਿੰਨ ਮੁਕਾਬਲੇ ਸੀ ਤੇ ਭਾਰਤੀ ਟੀਮ ਦਾ ਮੁਕਾਬਲਾ ਪਾਕਿਸਤਾਨ ਦੇ ਨਾਲ ਸੀ ਅਤੇ ਭਾਰਤ ਨੇ ਦੋ ਇੱਕ ਦੇ ਨਾਲ ਇਸ ਮੁਕਾਬਲੇ ਦੇ ਵਿੱਚ ਜਿੱਤ ਹਾਸਲ ਕੀਤੀ ਆ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਭਾਰਤੀ ਟੀਮ ਦੇ ਵੱਲੋਂ ਹਰਮਨਪ੍ਰੀਤ ਸਿੰਘ ਦੇ ਵੱਲੋਂ ਪੈਨਲਟੀ ਕਾਰਨਰ ਨੂੰ ਗੋਲ ਦੇ ਵਿੱਚ ਤਬਦੀਲ ਕੀਤਾ ਗਿਆ ਸੀ ਫਸਟ ਅਤੇ ਸੈਕੰਡ ਕੁਆਟਰ ਦੇ ਵਿੱਚ। ਤਾਂ ਦੋ ਗੋਲ ਨੇ ਜਿਹੜੇ ਭਾਰਤੀ ਟੀਮ ਨੇ ਕਾਰਨਰ ਜ਼ਰੀਏ ਕੀਤੇ। ਉੱਥੇ ਹੀ ਜੇਕਰ ਪਾਕਿਸਤਾਨੀ ਟੀਮ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਸੱਤ ਪੈਨਲਟੀ ਕਾਰਨਰ ਮਿਲੇ ਸੀ, ਪਰ ਇੱਕ ਵੀ ਗੋਲ ਦੇ ਵਿੱਚ ਤਬਦੀਲ ਨਹੀਂ ਹੋ ਸਕਿਆ। ਪਾਕਿਸਤਾਨ ਦੀ ਟੀਮ ਦੇ ਵੱਲੋਂ ਇੱਕ ਗੋਲ ਕੀਤਾ ਗਿਆ ਸੀ ਤੇ ਇੱਕੋ ਇੱਕ ਗੋਲ ਜੋ ਮੈਦਾਨ ਦੇ ਰਾਹੀਂ ਕੀਤਾ ਗਿਆ, ਯਾਨੀ ਕਿ ਬਿਨਾਂ ਕਿਸੇ ਪੈਨਲਟੀ ਕਾਰਨਰ ਦੇ ਗੋਲ ਹੋਇਆ ਸੀ। ਤਾਂ ਪਾਕਿਸਤਾਨ ਦੇ ਵੱਲੋਂ ਇੱਕ ਗੋਲ ਕੀਤਾ ਗਿਆ ਤੇ ਭਾਰਤੀ ਟੀਮ ਦੇ ਵੱਲੋਂ ਦੋ ਗੋਲ ਕੀਤੇ ਗਏ ਤੇ ਦੋਵੇਂ ਸਰਪੰਚ ਸਾਹਿਬ ਯਾਨੀ ਕਿ ਕਪਤਾਨ ਹਰਮਨਪ੍ਰੀਤ ਸਿੰਘ ਦੇ ਵੱਲੋਂ ਕੀਤੇ ਗਏ ਨੇ। ਤਾਂ ਅਹਿਮ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਭਾਰਤੀ ਟੀਮ ਦਾ ਜਲਵਾ ਜਿਹੜਾ ਉਹ ਦੇਖਣ ਨੂੰ ਮਿਲਿਆ ਫਿਰ ਤੋਂ ਹਾਕੀ ਦੇ ਮੈਦਾਨ ਦੇ ਵਿੱਚ। ਫਿਰ ਤੋਂ ਭਾਰਤੀ ਟੀਮ ਦੇ ਵੱਲੋਂ ਕਮਾਲ ਕੀਤੀ ਗਿਆ ਤੇ ਚੈਂਪੀਅਨਸ ਟਰਾਫੀ ਦੇ ਮੁਕਾਬਲੇ ਖੇਡੇ ਜਾ ਰਹੇ ਆ ਤੇ ਬਿਨਾਂ ਕੋਈ ਮੁਕਾਬਲਾ ਹਾਰੇ ਭਾਰਤੀ ਟੀਮ ਹੁਣ ਸੈਮੀਫਾਈਨਲ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਆ। ਤਾਂ ਦੱਸਦੇ ਕਿ ਜਾਪਾਨ ਦੇ ਵਿੱਚ, ਮਾਫ ਕਰਨਾ, ਸੈਮੀਫਾਈਨਲ ਦੇ ਵਿੱਚ ਜਿਹੜਾ ਟੀਮ ਨੇ ਐਂਟਰੀ ਕੀਤੀ ਹੈ ਤੇ ਬਿਨਾਂ ਕੋਈ ਮੁਕਾਬਲਾ ਹਾਰੇ ਪੰਜ ਮੁਕਾਬਲੇ ਖੇਡੇ ਗਏ ਨੇ ਹੁਣ ਤੱਕ, ਪੰਜੋ ਦੇ ਪੰਜੋ ਭਾਰਤੀ ਟੀਮ ਨੇ ਜਿੱਤੇ ਨੇ ਤੇ ਅੱਜ ਪਾਕਿਸਤਾਨ ਦੇ ਨਾਲ ਬੜਾ ਅਹਿਮ ਮੁਕਾਬਲਾ ਸੀ। ਦੂਜੇ ਪਾਸੇ ਜੇਕਰ ਪਾਕਿਸਤਾਨ ਦੀ ਟੀਮ ਦੀ ਗੱਲ ਕਰੀਏ ਤਾਂ ਉਹਨਾਂ ਦੇ ਲਈ ਇਹ ਮੁਕਾਬਲਾ ਕਰੋ ਜਾਂ ਮਰੋ ਵਾਲਾ ਸੀ ਅਤੇ ਜਿੱਤ ਹਾਸਲ ਕਰਨਾ ਬਹੁਤ ਜ਼ਰੂਰੀ ਸੀ ਪਾਕਿਸਤਾਨ ਦੇ ਲਈ, ਪਰ ਭਾਰਤ ਨੇ ਸ਼ਾਨਦਾਰ ਖੇਡ ਦਿਖਾ ਕੇ ਪਾਕਿਸਤਾਨ ਦਾ ਜੋ ਇੱਥੇ ਪਾਕਿਸਤਾਨ ਨੂੰ ਮੈਚ ਹਰਾਇਆ। ਦੱਸਦੀ ਕਿ ਬੜੀ ਸ਼ਾਨਦਾਰ ਖੇਡ ਜਿਹੜੀ ਭਾਰਤੀ ਖਿਡਾਰੀਆਂ ਦੇ ਵੱਲੋਂ ਦਿਖਾਈ ਗਈ ਆ। ਜੇਕਰ ਓਲੰਪਿਕਸ ਦੀ ਗੱਲ ਕਰੀਏ ਤਾਂ ਕੁਝ ਸਮਾਂ ਪਹਿਲਾਂ ਹੀ ਭਾਰਤੀ ਟੀਮ ਦੇ ਵੱਲੋਂ ਸ਼ਾਨਦਾਰ ਖੇਡ ਦਿਖਾਈ ਗਈ ਸੀ ਅਤੇ ਕਾਂਸੀ ਦਾ ਤਗਮਾ ਭਾਰਤ ਦੀ ਟੀਮ ਨੇ ਜਿੱਤਿਆ ਸੀ ਤੇ ਹੁਣ ਇੱਕ ਹੋਰ ਵੱਡੇ ਟੂਰਨਾਮੈਂਟ ਦੇ ਵਿੱਚ ਭਾਰਤ ਦੀ ਹਾਕੀ ਟੀਮ ਦੇ ਵੱਲੋਂ ਇੱਕ ਕਮਾਲ ਦਿਖਾਇਆ ਜਾ ਰਿਹਾ ਤੇ ਭਾਰਤੀ ਟੀਮ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਆ। ਤਾਂ ਦੱਸ ਦਈਏ ਕਿ ਹਰਮਨਪ੍ਰੀਤ ਸਿੰਘ ਦੇ ਵੱਲੋਂ ਦੋ ਗੋਲ ਜਿਹੜੇ ਕੀਤੇ ਗਏ ਸੀ। ਭਾਰਤੀ ਹਾਕੀ ਟੀਮ ਨੇ ਸ਼ਾਨਦਾਰ ਖੇਡ ਦਿਖਾਉਂਦਿਆਂ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਵੀ ਐਂਟਰੀ ਕਰ ਲਈ। ਤਾਂ ਪਾਕਿਸਤਾਨ ਦੇ ਲਈ ਕਰੋ ਜਾਂ ਮਰੋ ਵਾਲੀ ਸਥਿਤੀ ਸੀ। ਦੱਸ ਦਈਏ ਕਿ ਏਸ਼ੀਆਈ ਚੈਂਪੀਅਨਸ਼ਿਪ ਦੇ ਵਿੱਚ ਭਾਰਤ ਦੀ ਟੀਮ ਨੇ ਹੁਣ ਪੰਜ ਮੁਕਾਬਲੇ ਖੇਡ ਕੇ ਪੰਜੋਂ ਜਿੱਤ ਲਏ ਨੇ ਅਤੇ ਸੈਮੀਫਾਈਨਲ ਦੇ ਵਿੱਚ ਐਂਟਰੀ ਕਰ ਲਈ ਆ। ਤਾਂ ਦੱਸ ਦਈਏ ਕਿ ਓਲੰਪਿਕ ਖੇਡਾਂ ਦੇ ਵਿੱਚ ਵੀ ਭਾਰਤ ਦੀ ਟੀਮ ਦੇ ਵੱਲੋਂ ਸ਼ਾਨਦਾਰ ਖੇਡ ਦਿਖਾਈ ਗਈ ਸੀ ਤੇ ਭਾਰਤ ਨੇ ਉਸ ਸਮੇਂ ਕਾਂਸੀ ਦਾ ਤਗਮਾ ਜਿੱਤਿਆ ਸੀ। ਲਗਾਤਾਰ ਦੋ ਓਲੰਪਿਕ ਖੇਡਾਂ ਦੇ ਵਿੱਚ ਭਾਰਤ ਦੀ ਟੀਮ ਦੇ ਵੱਲੋਂ ਤਗਮਾ ਜਿੱਤਿਆ ਗਿਆ ਤੇ ਹੁਣ ਚੈਂਪੀਅਨਸ਼ਿਪ ਚੈਂਪੀਅਨਸ਼ਿਪ ਹੈ ਜੋ ਏਸ਼ੀਅਨ ਟਰਾਫੀ, ਉਸ ਦੇ ਵਿੱਚ ਵੀ ਉਮੀਦ ਕੀਤੀ ਜਾ ਰਹੀ ਹੈ ਕਿ ਭਾਰਤ ਦੀ ਟੀਮ ਗੋਲਡ ਜਿੱਤੇਗੀ। ਜੇਕਰ ਏਸ਼ੀਅਨ ਖੇਡਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਵੀ ਭਾਰਤ ਦੀ ਟੀਮ ਦੇ ਵੱਲੋਂ ਗੋਲਡ ਮੈਡਲ ਜਿੱਤਿਆ ਗਿਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਇਹੀ ਉਮੀਦਾਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਟਰੋਫੀ ਦੇ ਵਿੱਚ ਵੀ, ਏਸ਼ੀਆ ਚੈਂਪੀਅਨਸ਼ਿਪ ਟਰੋਫੀ ਦੇ ਵਿੱਚ ਵੀ ਭਾਰਤ ਦੀ ਟੀਮ ਗੋਲਡ ਮੈਡਲ ਜਿੱਤੇਗੀ। ਤਾਂ ਇਸ ਸਮੇਂ ਹਾਕੀ ਦੇ ਗਰਾਊਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਭਾਰਤ ਦੀ ਟੀਮ ਨੇ ਪਾਕਿਸਤਾਨ ਨੂੰ ਮਾਤ ਦਿੱਤੀ ਹੈ। ਏਸ਼ੀਅਨ ਚੈਂਪੀਅਨਸ ਟਰਾਫੀ ਦੇ ਵਿੱਚ ਮੁਕਾਬਲਾ ਖੇਡਿਆ ਜਾ ਰਿਹਾ ਸੀ ਤੇ ਭਾਰਤ ਨੇ ਦੋ ਇੱਕ ਦੇ ਨਾਲ ਇਸ ਮੁਕਾਬਲੇ ਨੂੰ ਜਿੱਤਿਆ। ਦੱਸ ਦਈਏ ਕਿ ਓਲੰਪਿਕ ਖੇਡਾਂ ਦੇ ਵਿੱਚ ਮੈਡਲ ਜਿੱਤਣ ਤੋਂ ਬਾਅਦ ਇੱਕ ਹੋਰ ਵੱਡਾ ਟੂਰਨਾਮੈਂਟ ਭਾਰਤੀ ਹਾਕੀ ਟੀਮ ਖੇਡ ਰਹੀ ਆ ਤੇ ਇਸ ਮੁਕਾਬਲੇ ਦੇ ਵਿੱਚ ਵੀ ਭਾਰਤ ਦੀ ਟੀਮ ਦੇ ਵੱਲੋਂ ਸ਼ਾਨਦਾਰ ਖੇਡ ਦਿਖਾਈ ਗਈ ਆ ਤੇ ਦੋ ਇੱਕ ਦੇ ਨਾਲ ਇਸ ਮੁਕਾਬਲੇ ਨੂੰ ਜਿੱਤਿਆ। ਦੱਸ ਦਈਏ ਕਿ ਹਰਮਨ ਹਰਮਨਪ੍ਰੀਤ ਸਿੰਘ ਦੀ ਕਪਤਾਨੀ ਦੇ ਵਿੱਚ ਭਾਰਤੀ ਟੀਮ ਇਸ ਚੈਂਪੀਅਨਸ਼ਿਪ ਦੇ ਵਿੱਚ ਖੇਡ ਰਹੀ ਆ ਤੇ ਪਾਕਿਸਤਾਨ ਨੂੰ ਦੋ ਇੱਕ ਦੇ ਨਾਲ ਮਾਤ ਦਿੱਤੀ ਆ। ਉੱਥੇ ਅਹਿਮ ਗੱਲ ਇਹ ਹੈ ਕਿ ਭਾਰਤ ਨੇ ਆਪਣੇ ਹੁਣ ਤੱਕ ਪੰਜੋਂ ਮੁਕਾਬਲੇ ਜਿੱਤੇ ਨੇ ਅਤੇ ਸੈਮੀਫਾਈਨਲ ਦੇ ਵਿੱਚ ਐਂਟਰੀ ਕਰ ਲਿਆ। ਤਾਂ ਦੱਸ ਦਈਏ ਕਿ ਭਾਰਤ ਦੀ ਟੀਮ ਏਸ਼ੀਅਨ ਚੈਂਪੀਅਨਸ਼ਿਪ ਦੇ ਸੈਮੀਫਾਈਨਲ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਬਿਨਾਂ ਕੋਈ ਮੁਕਾਬਲਾ ਹਾਰੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਹਾਕੀ ਦੇ ਗਰਾਊਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਹਾਕੀ ਦੀ ਟੀਮ ਉਸੇ ਬੁਲੰਦੀਆਂ ਨੂੰ ਛੂੰਹਦੀ ਹੋਈ ਨਜ਼ਰ ਆ ਰਹੀ ਹੈ ਜੋ ਪਹਿਲਾਂ ਜ਼ਿਕਰ ਹੁੰਦਾ ਸੀ ਕਿ ਭਾਰਤ ਦੀ ਹਾਕੀ ਟੀਮ ਹਮੇਸ਼ਾ ਵੱਡੇ ਟੂਰਨਾਮੈਂਟਸ ਦੇ ਵਿੱਚ ਵਧੀਆ ਪਰਫਾਰਮੈਂਸ ਦਿੰਦੀ ਆ ਤੇ ਮੈਡਲ ਜਿੱਤਦੀ ਆ। ਤਾਂ ਇੱਕ ਵਾਰ ਫਿਰ ਤੋਂ ਉਮੀਦਾਂ ਜਾਗੀਆਂ ਨੇ। ਦੱਸ ਦਈਏ ਕਿ ਭਾਰਤ ਨੇ ਪੰਜ ਮੁਕਾਬਲੇ ਖੇਡਿਆ ਤੇ ਪੰਜੋਂ ਜਿੱਤਿਆ ਤੇ ਸਤਾਰਾਂ ਦੀ ਜੋ ਪੰਦਰਾਂ ਪੁਆਇੰਟ ਨੇ ਭਾਰਤੀ ਟੀਮ ਦੇ ਕੋਲੇ ਇਸ ਟਾਈਮ, ਪੰਦਰਾਂ ਪੁਆਇੰਟ ਨੇ ਤੇ ਪੂਲ ਦੇ ਵਿੱਚ ਸਭ ਤੋਂ ਉੱਪਰ ਆ। ਦੱਸ ਦਈਏ ਕਿ ਭਾਰਤ ਦਾ ਜਿਹੜਾ ਮੁਕਾਬਲਾ ਅੱਜ ਪਾਕਿਸਤਾਨ ਦੇ ਨਾਲ ਸੀ, ਦੋ ਇੱਕ ਦੇ ਨਾਲ ਭਾਰਤ ਨੇ ਇਸ ਮੁਕਾਬਲੇ ਨੂੰ ਜਿੱਤਿਆ ਅਤੇ ਬੜੀ ਸ਼ਾਨਦਾਰ ਖੇਡ ਭਾਰਤੀ ਟੀਮ ਦੇ ਵੱਲੋਂ ਦਿਖਾਈ ਗਈ ਆ। ਜੇਕਰ ਮੁਕਾਬਲੇ ਦੀ ਗੱਲ ਕਰੀਏ ਤਾਂ ਪੰਜਾਹ ਪਰਸੈਂਟ ਬਾਲ ਭਾਰਤੀ ਖਿਡਾਰੀਆਂ ਦੇ ਕੋਲ ਰਹੀ ਹੈ, ਜਦਕਿ ਚੁਤਾਲੀ ਪਰਸੈਂਟ ਬਾਲ ਪਾਕਿਸਤਾਨ ਦੇ ਖਿਡਾਰੀ ਆਪਣੇ ਕੋਲ ਹੋਲਡ ਦੇ ਵਿੱਚ ਰੱਖਣ ਦੇ ਵਿੱਚ ਕਾਮਯਾਬ ਰਹੇ ਨੇ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਦੱਸਦੀ ਕਿ ਅੱਜ ਦੇ ਜਿਹੜੇ ਮੁਕਾਬਲੇ ਖੇਡੇ ਗਏ ਸੀ, ਤਿੰਨ ਮੁਕਾਬਲੇ ਸੀ ਤੇ ਭਾਰਤੀ ਟੀਮ ਦਾ ਮੁਕਾਬਲਾ ਪਾਕਿਸਤਾਨ ਦੇ ਨਾਲ ਸੀ ਅਤੇ ਭਾਰਤ ਨੇ ਦੋ ਇੱਕ ਦੇ ਨਾਲ ਇਸ ਮੁਕਾਬਲੇ ਦੇ ਵਿੱਚ ਜਿੱਤ ਹਾਸਲ ਕੀਤੀ ਆ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਭਾਰਤੀ ਟੀਮ ਦੇ ਵੱਲੋਂ ਹਰਮਨਪ੍ਰੀਤ ਸਿੰਘ ਦੇ ਵੱਲੋਂ ਪੈਨਲਟੀ ਕਾਰਨਰ ਨੂੰ ਗੋਲ ਦੇ ਵਿੱਚ ਤਬਦੀਲ ਕੀਤਾ ਗਿਆ ਸੀ ਫਸਟ ਅਤੇ ਸੈਕੰਡ ਕੁਆਟਰ ਦੇ ਵਿੱਚ। ਤਾਂ ਦੋ ਗੋਲ ਨੇ ਜਿਹੜੇ ਭਾਰਤੀ ਟੀਮ ਨੇ ਕਾਰਨਰ ਜ਼ਰੀਏ ਕੀਤੇ। ਉੱਥੇ ਹੀ ਜੇਕਰ ਪਾਕਿਸਤਾਨੀ ਟੀਮ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਸੱਤ ਪੈਨਲਟੀ ਕਾਰਨਰ ਮਿਲੇ ਸੀ, ਪਰ ਇੱਕ ਵੀ ਗੋਲ ਦੇ ਵਿੱਚ ਤਬਦੀਲ ਨਹੀਂ ਹੋ ਸਕਿਆ। ਪਾਕਿਸਤਾਨ ਦੀ ਟੀਮ ਦੇ ਵੱਲੋਂ ਇੱਕ ਗੋਲ ਕੀਤਾ ਗਿਆ ਸੀ ਤੇ ਇੱਕੋ ਇੱਕ ਗੋਲ ਜੋ ਮੈਦਾਨ ਦੇ ਰਾਹੀਂ ਕੀਤਾ ਗਿਆ, ਯਾਨੀ ਕਿ ਬਿਨਾਂ ਕਿਸੇ ਪੈਨਲਟੀ ਕਾਰਨਰ ਦੇ ਗੋਲ ਹੋਇਆ ਸੀ। ਤਾਂ ਪਾਕਿਸਤਾਨ ਦੇ ਵੱਲੋਂ ਇੱਕ ਗੋਲ ਕੀਤਾ ਗਿਆ ਤੇ ਭਾਰਤੀ ਟੀਮ ਦੇ ਵੱਲੋਂ ਦੋ ਗੋਲ ਕੀਤੇ ਗਏ ਤੇ ਦੋਵੇਂ ਸਰਪੰਚ ਸਾਹਿਬ ਯਾਨੀ ਕਿ ਕਪਤਾਨ ਹਰਮਨਪ੍ਰੀਤ ਸਿੰਘ ਦੇ ਵੱਲੋਂ ਕੀਤੇ ਗਏ ਨੇ। ਤਾਂ ਅਹਿਮ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਭਾਰਤੀ ਟੀਮ ਦਾ ਜਲਵਾ ਜਿਹੜਾ ਉਹ ਦੇਖਣ ਨੂੰ ਮਿਲਿਆ ਫਿਰ ਤੋਂ ਹਾਕੀ ਦੇ ਮੈਦਾਨ ਦੇ ਵਿੱਚ। ਫਿਰ ਤੋਂ ਭਾਰਤੀ ਟੀਮ ਦੇ ਵੱਲੋਂ ਕਮਾਲ ਕੀਤੀ ਗਿਆ ਤੇ ਚੈਂਪੀਅਨਸ ਟਰਾਫੀ ਦੇ ਮੁਕਾਬਲੇ ਖੇਡੇ ਜਾ ਰਹੇ ਆ ਤੇ ਬਿਨਾਂ ਕੋਈ ਮੁਕਾਬਲਾ ਹਾਰੇ ਭਾਰਤੀ ਟੀਮ ਹੁਣ ਸੈਮੀਫਾਈਨਲ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਆ। ਤਾਂ ਦੱਸਦੇ ਕਿ ਜਾਪਾਨ ਦੇ ਵਿੱਚ, ਮਾਫ ਕਰਨਾ, ਸੈਮੀਫਾਈਨਲ ਦੇ ਵਿੱਚ ਜਿਹੜਾ ਟੀਮ ਨੇ ਐਂਟਰੀ ਕੀਤੀ ਹੈ ਤੇ ਬਿਨਾਂ ਕੋਈ ਮੁਕਾਬਲਾ ਹਾਰੇ ਪੰਜ ਮੁਕਾਬਲੇ ਖੇਡੇ ਗਏ ਨੇ ਹੁਣ ਤੱਕ, ਪੰਜੋ ਦੇ ਪੰਜੋ ਭਾਰਤੀ ਟੀਮ ਨੇ ਜਿੱਤੇ ਨੇ ਤੇ ਅੱਜ ਪਾਕਿਸਤਾਨ ਦੇ ਨਾਲ ਬੜਾ ਅਹਿਮ ਮੁਕਾਬਲਾ ਸੀ। ਦੂਜੇ ਪਾਸੇ ਜੇਕਰ ਪਾਕਿਸਤਾਨ ਦੀ ਟੀਮ ਦੀ ਗੱਲ ਕਰੀਏ ਤਾਂ ਉਹਨਾਂ ਦੇ ਲਈ ਇਹ ਮੁਕਾਬਲਾ ਕਰੋ ਜਾਂ ਮਰੋ ਵਾਲਾ ਸੀ ਅਤੇ ਜਿੱਤ ਹਾਸਲ ਕਰਨਾ ਬਹੁਤ ਜ਼ਰੂਰੀ ਸੀ ਪਾਕਿਸਤਾਨ ਦੇ ਲਈ, ਪਰ ਭਾਰਤ ਨੇ ਸ਼ਾਨਦਾਰ ਖੇਡ ਦਿਖਾ ਕੇ ਪਾਕਿਸਤਾਨ ਦਾ ਜੋ ਇੱਥੇ ਪਾਕਿਸਤਾਨ ਨੂੰ ਮੈਚ ਹਰਾਇਆ। ਦੱਸਦੀ ਕਿ ਬੜੀ ਸ਼ਾਨਦਾਰ ਖੇਡ ਜਿਹੜੀ ਭਾਰਤੀ ਖਿਡਾਰੀਆਂ ਦੇ ਵੱਲੋਂ ਦਿਖਾਈ ਗਈ ਆ। ਜੇਕਰ ਓਲੰਪਿਕਸ ਦੀ ਗੱਲ ਕਰੀਏ ਤਾਂ ਕੁਝ ਸਮਾਂ ਪਹਿਲਾਂ ਹੀ ਭਾਰਤੀ ਟੀਮ ਦੇ ਵੱਲੋਂ ਸ਼ਾਨਦਾਰ ਖੇਡ ਦਿਖਾਈ ਗਈ ਸੀ ਅਤੇ ਕਾਂਸੀ ਦਾ ਤਗਮਾ ਭਾਰਤ ਦੀ ਟੀਮ ਨੇ ਜਿੱਤਿਆ ਸੀ ਤੇ ਹੁਣ ਇੱਕ ਹੋਰ ਵੱਡੇ ਟੂਰਨਾਮੈਂਟ ਦੇ ਵਿੱਚ ਭਾਰਤ ਦੀ ਹਾਕੀ ਟੀਮ ਦੇ ਵੱਲੋਂ ਇੱਕ ਕਮਾਲ ਦਿਖਾਇਆ ਜਾ ਰਿਹਾ ਤੇ ਭਾਰਤੀ ਟੀਮ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਆ। ਤਾਂ ਦੱਸ ਦਈਏ ਕਿ ਹਰਮਨਪ੍ਰੀਤ ਸਿੰਘ ਦੇ ਵੱਲੋਂ ਦੋ ਗੋਲ ਜਿਹੜੇ ਕੀਤੇ ਗਏ ਸੀ, ਭਾਰਤੀ ਹਾਕੀ ਟੀਮ ਨੇ ਸ਼ਾਨਦਾਰ ਖੇਡ ਦਿਖਾਉਂਦਿਆਂ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਵੀ ਐਂਟਰੀ ਕਰ ਲਈ। ਤਾਂ ਪਾਕਿਸਤਾਨ ਦੇ ਲਈ ਕਰੋ ਜਾਂ ਮਰੋ ਵਾਲੀ ਸਥਿਤੀ ਸੀ। ਦੱਸ ਦਈਏ ਕਿ ਏਸ਼ੀਆਈ ਚੈਂਪੀਅਨਸ਼ਿਪ ਦੇ ਵਿੱਚ ਭਾਰਤ ਦੀ ਟੀਮ ਨੇ ਹੁਣ ਪੰਜ ਮੁਕਾਬਲੇ ਖੇਡ ਕੇ ਪੰਜੋਂ ਜਿੱਤ ਲਏ ਨੇ ਅਤੇ ਸੈਮੀਫਾਈਨਲ ਦੇ ਵਿੱਚ ਐਂਟਰੀ ਕਰ ਲਈ ਆ। ਤਾਂ ਦੱਸ ਦਈਏ ਕਿ ਓਲੰਪਿਕ ਖੇਡਾਂ ਦੇ ਵਿੱਚ ਵੀ ਭਾਰਤ ਦੀ ਟੀਮ ਦੇ ਵੱਲੋਂ ਸ਼ਾਨਦਾਰ ਖੇਡ ਦਿਖਾਈ ਗਈ ਸੀ ਤੇ ਭਾਰਤ ਨੇ ਉਸ ਸਮੇਂ ਕਾਂਸੀ ਦਾ ਤਗਮਾ ਜਿੱਤਿਆ ਸੀ। ਲਗਾਤਾਰ ਦੋ ਓਲੰਪਿਕ ਖੇਡਾਂ ਦੇ ਵਿੱਚ ਭਾਰਤ ਦੀ ਟੀਮ ਦੇ ਵੱਲੋਂ ਤਗਮਾ ਜਿੱਤਿਆ ਗਿਆ ਤੇ ਹੁਣ ਚੈਂਪੀਅਨਸ਼ਿਪ ਚੈਂਪੀਅਨਸ਼ਿਪ ਹੈ ਜੋ ਏਸ਼ੀਅਨ ਟਰੋਫੀ, ਉਸ ਦੇ ਵਿੱਚ ਵੀ ਉਮੀਦ ਕੀਤੀ ਜਾ ਰਹੀ ਹੈ ਕਿ ਭਾਰਤ ਦੀ ਟੀਮ ਗੋਲਡ ਜਿੱਤੇਗੀ। ਜੇਕਰ ਏਸ਼ੀਅਨ ਖੇਡਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਵੀ ਭਾਰਤ ਦੀ ਟੀਮ ਦੇ ਵੱਲੋਂ ਗੋਲਡ ਮੈਡਲ ਜਿੱਤਿਆ ਗਿਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਇਹੀ ਉਮੀਦਾਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਟਰੋਫੀ ਦੇ ਵਿੱਚ ਵੀ, ਏਸ਼ੀਆ ਚੈਂਪੀਅਨਸ਼ਿਪ ਟਰੋਫੀ ਦੇ ਵਿੱਚ ਵੀ ਭਾਰਤ ਦੀ ਟੀਮ ਗੋਲਡ ਮੈਡਲ ਜਿੱਤੇਗੀ। ਤਾਂ ਇਸ ਸਮੇਂ ਹਾਕੀ ਦੇ ਗਰਾਊਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਭਾਰਤ ਦੀ ਟੀਮ ਨੇ ਪਾਕਿਸਤਾਨ ਨੂੰ ਮਾਤ ਦਿੱਤੀ ਹੈ। ਏਸ਼ੀਅਨ ਚੈਂਪੀਅਨਸ ਟਰਾਫੀ ਦੇ ਵਿੱਚ ਮੁਕਾਬਲਾ ਖੇਡਿਆ ਜਾ ਰਿਹਾ ਸੀ ਤੇ ਭਾਰਤ ਨੇ ਦੋ ਇੱਕ ਦੇ ਨਾਲ ਇਸ ਮੁਕਾਬਲੇ ਨੂੰ ਜਿੱਤਿਆ। ਦੱਸ ਦਈਏ ਕਿ ਓਲੰਪਿਕ ਖੇਡਾਂ ਦੇ ਵਿੱਚ ਮੈਡਲ ਜਿੱਤਣ ਤੋਂ ਬਾਅਦ ਇੱਕ ਹੋਰ ਵੱਡਾ ਟੂਰਨਾਮੈਂਟ ਭਾਰਤੀ ਹਾਕੀ ਟੀਮ ਖੇਡ ਰਹੀ ਆ ਤੇ ਇਸ ਮੁਕਾਬਲੇ ਦੇ ਵਿੱਚ ਵੀ ਭਾਰਤ ਦੀ ਟੀਮ ਦੇ ਵੱਲੋਂ ਸ਼ਾਨਦਾਰ ਖੇਡ ਦਿਖਾਈ ਗਈ ਆ ਤੇ ਦੋ ਇੱਕ ਦੇ ਨਾਲ ਇਸ ਮੁਕਾਬਲੇ ਨੂੰ ਜਿੱਤਿਆ। ਦੱਸ ਦਈਏ ਕਿ ਹਰਮਨ ਹਰਮਨਪ੍ਰੀਤ ਸਿੰਘ ਦੀ ਕਪਤਾਨੀ ਦੇ ਵਿੱਚ ਭਾਰਤੀ ਟੀਮ ਇਸ ਚੈਂਪੀਅਨਸ਼ਿਪ ਦੇ ਵਿੱਚ ਖੇਡ ਰਹੀ ਆ ਤੇ ਪਾਕਿਸਤਾਨ ਨੂੰ ਦੋ ਇੱਕ ਦੇ ਨਾਲ ਮਾਤ ਦਿੱਤੀ ਆ। ਉੱਥੇ ਅਹਿਮ ਗੱਲ ਇਹ ਹੈ ਕਿ ਭਾਰਤ ਨੇ ਆਪਣੇ ਹੁਣ ਤੱਕ ਪੰਜੋਂ ਮੁਕਾਬਲੇ ਜਿੱਤੇ ਨੇ ਅਤੇ ਸੈਮੀਫਾਈਨਲ ਦੇ ਵਿੱਚ ਐਂਟਰੀ ਕਰ ਲਈ ਹੈ। ਤਾਂ ਦੱਸ ਦਈਏ ਕਿ ਭਾਰਤ ਦੀ ਟੀਮ ਏਸ਼ੀਅਨ ਚੈਂਪੀਅਨਸ਼ਿਪ ਦੇ ਸੈਮੀਫਾਈਨਲ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਬਿਨਾਂ ਕੋਈ ਮੁਕਾਬਲਾ ਹਾਰੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਹਾਕੀ ਦੇ ਗਰਾਊਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਹਾਕੀ ਦੀ ਟੀਮ ਉਸੇ ਬੁਲੰਦੀਆਂ ਨੂੰ ਛੂੰਹਦੀ ਹੋਈ ਨਜ਼ਰ ਆ ਰਹੀ ਹੈ, ਜੋ ਪਹਿਲਾਂ ਜ਼ਿਕਰ ਹੁੰਦਾ ਸੀ ਕਿ ਭਾਰਤ ਦੀ ਹਾਕੀ ਟੀਮ ਹਮੇਸ਼ਾ ਵੱਡੇ ਟੂਰਨਾਮੈਂਟਸ ਦੇ ਵਿੱਚ ਵਧੀਆ ਪਰਫਾਰਮੈਂਸ ਦਿੰਦੀ ਆ ਤੇ ਮੈਡਲ ਜਿੱਤਦੀ ਆ। ਤਾਂ ਇੱਕ ਵਾਰ ਫਿਰ ਤੋਂ ਉਮੀਦਾਂ ਜਾਗੀਆਂ ਨੇ। ਦੱਸ ਦਈਏ ਕਿ ਭਾਰਤ ਨੇ ਪੰਜ ਮੁਕਾਬਲੇ ਖੇਡਿਆ ਤੇ ਪੰਜੋਂ ਜਿੱਤਿਆ ਤੇ ਸਤਾਰਾਂ ਦੀ ਜੋ ਪੰਦਰਾਂ ਪੁਆਇੰਟ ਨੇ ਭਾਰਤੀ ਟੀਮ ਦੇ ਕੋਲੇ ਇਸ ਟਾਈਮ, ਪੰਦਰਾਂ ਪੁਆਇੰਟ ਨੇ ਤੇ ਪੂਲ ਦੇ ਵਿੱਚ ਸਭ ਤੋਂ ਉੱਪਰ ਆ। ਦੱਸ ਦਈਏ ਕਿ ਭਾਰਤ ਦਾ ਜਿਹੜਾ ਮੁਕਾਬਲਾ ਅੱਜ ਪਾਕਿਸਤਾਨ ਦੇ ਨਾਲ ਸੀ, ਦੋ ਇੱਕ ਦੇ ਨਾਲ ਭਾਰਤ ਨੇ ਇਸ ਮੁਕਾਬਲੇ ਨੂੰ ਜਿੱਤਿਆ ਅਤੇ ਬੜੀ ਸ਼ਾਨਦਾਰ ਖੇਡ ਭਾਰਤੀ ਟੀਮ ਦੇ ਵੱਲੋਂ ਦਿਖਾਈ ਗਈ ਆ। ਜੇਕਰ ਮੁਕਾਬਲੇ ਦੀ ਗੱਲ ਕਰੀਏ ਤਾਂ ਪੰਜਾਹ ਪਰਸੈਂਟ ਬਾਲ ਭਾਰਤੀ ਖਿਡਾਰੀਆਂ ਦੇ ਕੋਲ ਰਹੀ ਹੈ, ਜਦਕਿ ਚੁਤਾਲੀ ਪਰਸੈਂਟ ਬਾਲ ਪਾਕਿਸਤਾਨ ਦੇ ਖਿਡਾਰੀ ਆਪਣੇ ਕੋਲ ਹੋਲਡ ਦੇ ਵਿੱਚ ਰੱਖਣ ਦੇ ਵਿੱਚ ਕਾਮਯਾਬ ਰਹੇ ਨੇ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਦੱਸ ਦਈਏ ਕਿ ਅੱਜ ਦੇ ਜਿਹੜੇ ਮੁਕਾਬਲੇ ਖੇਡੇ ਗਏ ਸੀ, ਤਿੰਨ ਮੁਕਾਬਲੇ ਸੀ ਤੇ ਭਾਰਤੀ ਟੀਮ ਦਾ ਮੁਕਾਬਲਾ ਪਾਕਿਸਤਾਨ ਦੇ ਨਾਲ ਸੀ ਅਤੇ ਭਾਰਤ ਨੇ ਦੋ ਇੱਕ ਦੇ ਨਾਲ ਇਸ ਮੁਕਾਬਲੇ ਦੇ ਵਿੱਚ ਜਿੱਤ ਹਾਸਲ ਕੀਤੀ ਆ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਭਾਰਤੀ ਟੀਮ ਦੇ ਵੱਲੋਂ ਹਰਮਨਪ੍ਰੀਤ ਸਿੰਘ ਦੇ ਵੱਲੋਂ ਪੈਨਲਟੀ ਕਾਰਨਰ ਨੂੰ ਗੋਲ ਦੇ ਵਿੱਚ ਤਬਦੀਲ ਕੀਤਾ ਗਿਆ ਸੀ ਫਸਟ ਅਤੇ ਸੈਕੰਡ ਕੁਆਟਰ ਦੇ ਵਿੱਚ। ਤਾਂ ਦੋ ਗੋਲ ਨੇ ਜਿਹੜੇ ਭਾਰਤੀ ਟੀਮ ਨੇ ਕਾਰਨਰ ਜ਼ਰੀਏ ਕੀਤੇ। ਉੱਥੇ ਹੀ ਜੇਕਰ ਪਾਕਿਸਤਾਨੀ ਟੀਮ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਸੱਤ ਪੈਨਲਟੀ ਕਾਰਨਰ ਮਿਲੇ ਸੀ, ਪਰ ਇੱਕ ਵੀ ਗੋਲ ਦੇ ਵਿੱਚ ਤਬਦੀਲ ਨਹੀਂ ਹੋ ਸਕਿਆ। ਪਾਕਿਸਤਾਨ ਦੀ ਟੀਮ ਦੇ ਵੱਲੋਂ ਇੱਕ ਗੋਲ ਕੀਤਾ ਗਿਆ ਸੀ ਤੇ ਇੱਕੋ ਇੱਕ ਗੋਲ ਜੋ ਮੈਦਾਨ ਦੇ ਰਾਹੀਂ ਕੀਤਾ ਗਿਆ, ਯਾਨੀ ਕਿ ਬਿਨਾਂ ਕਿਸੇ ਪੈਨਲਟੀ ਕਾਰਨਰ ਦੇ ਗੋਲ ਹੋਇਆ ਸੀ। ਤਾਂ ਪਾਕਿਸਤਾਨ ਦੇ ਵੱਲੋਂ ਇੱਕ ਗੋਲ ਕੀਤਾ ਗਿਆ ਤੇ ਭਾਰਤੀ ਟੀਮ ਦੇ ਵੱਲੋਂ ਦੋ ਗੋਲ ਕੀਤੇ ਗਏ ਤੇ ਦੋਵੇਂ ਸਰਪੰਚ ਸਾਹਿਬ ਯਾਨੀ ਕਿ ਕਪਤਾਨ ਹਰਮਨਪ੍ਰੀਤ ਸਿੰਘ ਦੇ ਵੱਲੋਂ ਕੀਤੇ ਗਏ ਨੇ। ਤਾਂ ਅਹਿਮ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਭਾਰਤੀ ਟੀਮ ਦਾ ਜਲਵਾ ਜਿਹੜਾ ਉਹ ਦੇਖਣ ਨੂੰ ਮਿਲਿਆ। ਫਿਰ ਤੋਂ ਹਾਕੀ ਦੇ ਮੈਦਾਨ ਦੇ ਵਿੱਚ ਫਿਰ ਤੋਂ ਭਾਰਤੀ ਟੀਮ ਦੇ ਵੱਲੋਂ ਕਮਾਲ ਕੀਤੀ ਗਿਆ ਤੇ ਚੈਂਪੀਅਨਸ ਟਰਾਫੀ ਦੇ ਮੁਕਾਬਲੇ ਖੇਡੇ ਜਾ ਰਹੇ ਆ ਤੇ ਬਿਨਾਂ ਕੋਈ ਮੁਕਾਬਲਾ ਹਾਰੇ ਭਾਰਤੀ ਟੀਮ ਹੁਣ ਸੈਮੀਫਾਈਨਲ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਆ। ਤਾਂ ਦੱਸਦੇ ਕਿ ਜਾਪਾਨ ਦੇ ਵਿੱਚ, ਮਾਫ ਕਰਨਾ, ਸੈਮੀਫਾਈਨਲ ਦੇ ਵਿੱਚ ਜਿਹੜਾ ਟੀਮ ਨੇ ਐਂਟਰੀ ਕੀਤੀ ਹੈ ਤੇ ਬਿਨਾਂ ਕੋਈ ਮੁਕਾਬਲਾ ਹਾਰੇ ਪੰਜ ਮੁਕਾਬਲੇ ਖੇਡੇ ਗਏ ਨੇ ਹੁਣ ਤੱਕ, ਪੰਜੋ ਦੇ ਪੰਜੋ ਭਾਰਤੀ ਟੀਮ ਨੇ ਜਿੱਤੇ ਨੇ ਤੇ ਅੱਜ ਪਾਕਿਸਤਾਨ ਦੇ ਨਾਲ ਬੜਾ ਅਹਿਮ ਮੁਕਾਬਲਾ ਸੀ। ਦੂਜੇ ਪਾਸੇ ਜੇਕਰ ਪਾਕਿਸਤਾਨ ਦੀ ਟੀਮ ਦੀ ਗੱਲ ਕਰੀਏ ਤਾਂ ਉਹਨਾਂ ਦੇ ਲਈ ਇਹ ਮੁਕਾਬਲਾ ਕਰੋ ਜਾਂ ਮਰੋ ਵਾਲਾ ਸੀ ਅਤੇ ਜਿੱਤ ਹਾਸਲ ਕਰਨਾ ਬਹੁਤ ਜ਼ਰੂਰੀ ਸੀ ਪਾਕਿਸਤਾਨ ਦੇ ਲਈ, ਪਰ ਭਾਰਤ ਨੇ ਸ਼ਾਨਦਾਰ ਖੇਡ ਦਿਖਾ ਕੇ ਪਾਕਿਸਤਾਨ ਦਾ ਜੋ ਇੱਥੇ ਪਾਕਿਸਤਾਨ ਨੂੰ ਮੈਚ ਹਰਾਇਆ। ਦੱਸਦੀ ਕਿ ਬੜੀ ਸ਼ਾਨਦਾਰ ਖੇਡ ਜਿਹੜੀ ਭਾਰਤੀ ਖਿਡਾਰੀਆਂ ਦੇ ਵੱਲੋਂ ਦਿਖਾਈ ਗਈ ਆ। ਜੇਕਰ ਓਲੰਪਿਕਸ ਦੀ ਗੱਲ ਕਰੀਏ ਤਾਂ ਕੁਝ ਸਮਾਂ ਪਹਿਲਾਂ ਹੀ ਭਾਰਤੀ ਟੀਮ ਦੇ ਵੱਲੋਂ ਸ਼ਾਨਦਾਰ ਖੇਡ ਦਿਖਾਈ ਗਈ ਸੀ ਅਤੇ ਕਾਂਸੀ ਦਾ ਤਗਮਾ ਭਾਰਤ ਦੀ ਟੀਮ ਨੇ ਜਿੱਤਿਆ ਸੀ ਤੇ ਹੁਣ ਇੱਕ ਹੋਰ ਵੱਡੇ ਟੂਰਨਾਮੈਂਟ ਦੇ ਵਿੱਚ ਭਾਰਤ ਦੀ ਹਾਕੀ ਟੀਮ ਦੇ ਵੱਲੋਂ ਇੱਕ ਕਮਾਲ ਦਿਖਾਇਆ ਜਾ ਰਿਹਾ ਤੇ ਭਾਰਤੀ ਟੀਮ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਆ। ਤਾਂ ਦੱਸ ਦਈਏ ਕਿ ਹਰਮਨਪ੍ਰੀਤ ਸਿੰਘ ਦੇ ਵੱਲੋਂ ਦੋ ਗੋਲ ਜਿਹੜੇ ਕੀਤੇ ਗਏ ਸੀ। ਭਾਰਤੀ ਹਾਕੀ ਟੀਮ ਨੇ ਸ਼ਾਨਦਾਰ ਖੇਡ ਦਿਖਾਉਂਦਿਆਂ ਸੈਮੀਫਾਈਨਲ ਮੁਕਾਬਲੇ ਦੇ ਵਿੱਚ ਵੀ ਐਂਟਰੀ ਕਰ ਲਈ। ਤਾਂ ਪਾਕਿਸਤਾਨ ਦੇ ਲਈ ਕਰੋ ਜਾਂ ਮਰੋ ਵਾਲੀ ਸਥਿਤੀ ਸੀ। ਦੱਸ ਦਈਏ ਕਿ ਏਸ਼ੀਆਈ ਚੈਂਪੀਅਨਸ਼ਿਪ ਦੇ ਵਿੱਚ ਭਾਰਤ ਦੀ ਟੀਮ ਨੇ ਹੁਣ ਪੰਜ ਮੁਕਾਬਲੇ ਖੇਡ ਕੇ ਪੰਜੋਂ ਜਿੱਤ ਲਏ ਨੇ ਅਤੇ ਸੈਮੀਫਾਈਨਲ ਦੇ ਵਿੱਚ ਐਂਟਰੀ ਕਰ ਲਈ ਆ। ਤਾਂ ਦੱਸ ਦਈਏ ਕਿ ਓਲੰਪਿਕ ਖੇਡਾਂ ਦੇ ਵਿੱਚ ਵੀ ਭਾਰਤ ਦੀ ਟੀਮ ਦੇ ਵੱਲੋਂ ਸ਼ਾਨਦਾਰ ਖੇਡ ਦਿਖਾਈ ਗਈ ਸੀ ਤੇ ਭਾਰਤ ਨੇ ਉਸ ਸਮੇਂ ਕਾਂਸੀ ਦਾ ਤਗਮਾ ਜਿੱਤਿਆ ਸੀ। ਲਗਾਤਾਰ ਦੋ ਓਲੰਪਿਕ ਖੇਡਾਂ ਦੇ ਵਿੱਚ ਭਾਰਤ ਦੀ ਟੀਮ ਦੇ ਵੱਲੋਂ ਤਗਮਾ ਜਿੱਤਿਆ ਗਿਆ ਤੇ ਹੁਣ ਚੈਂਪੀਅਨਸ਼ਿਪ।